ਚਾਹ ਫੜ ਲਓ।
ਗਈ ਕੱਲ ਬਾਜ਼ਾਰ, ਲੈਣ ਦੇ ਸੂਟ ਸਾਟ?
ਹਾਂ, ਸੂਟ ਤੇ ਮੈਂ ਲੈਂਦੇ, ਵੱਡੀ ਦੀਦੀ ਵਾਸਤੇ ਵੀ ਲੈਂਦਾ ਤੇ ਇੱਕ ਛੋਟੀ ਦੀਦੀ ਵਾਸਤੇ ਵੀ ਲੈਂਦਾ।
ਤੇ ਬਾਕੀ ਦਾ ਸਮਾਨ ਉਹ ਹੀ ਲੈ ਆਉਣਾ ਸੀ ਨਾਲ ਹੀ।
ਕਿਹੜਾ ਸਮਾਨ? ਉਹ ਤੁਸੀਂ ਜਾਣਾ ਮੇਰੇ ਨਾਲ ਸਮਾਨ ਲੈਣ, ਮੈਂ ਥੋੜੀ ਜਾਣਾ ਵਾ। ਤੁਸੀਂ ਜਾਓਗੇ ਤੇ ਫੇਰ ਹੀ ਮੈਂ ਸਮਾਨ ਖਰੀਦਾਂਗੀ, ਮੈਂ ਇਕੱਲੀ ਕੀ ਕਰ ਲੈਣਾ?
ਤੂੰ ਨਾ ਇੱਕ ਵਾਰੀ ਦੋਵਾਂ ਭੈਣਾਂ ਨੂੰ ਫੋਨ ਕਰਕੇ ਪੁੱਛ ਲੈਣਾ ਸੀ, ਕੋਈ ਸਮਾਨ ਚਾਹੀਦਾ, ਕੋਈ ਕਹਿੰਦੇ ਨੇ ਤੇ ਆਪਾਂ ਫਿਰ ਫੜ ਲਿਆਵਾਂਗੇ। ਇੱਕ ਵਾਰੀ ਫੋਨ ਜ਼ਰੂਰ ਕਰੀ।
ਛੋਟੀ ਦੀਦੀ ਨਾਲ ਮੇਰੀ ਗੱਲ ਹੋਈ ਸੀ ਤੇ ਉਹ ਕਹਿੰਦੇ ਸੀ ਮੈਂ ਪੰਜੇਬਾਂ ਲੈਣੀ।
ਪੰਜੇਬਾਂ ਤੇ ਅੱਗੇ ਵੀ ਲੈ ਕੇ ਦਿੱਤੀਆਂ ਸੀ, ਫੇਰ ਪੰਜੇਬਾਂ ਬਾਰੇ ਕਹਿੰਦੇ ਸੀ?
ਆਹੋ, ਖਰਾਬ ਹੋ ਗਈਆਂ ਨੇ ਤਾਂ ਹੀ ਕਹਿੰਦੇ ਹੋਣੇ ਆ, ਖਰਾਬ ਹੋ ਗਈਆਂ ਹੋਣੀਆਂ।
ਚੱਲ ਕੋਈ ਨਹੀਂ, ਲੈ ਆਵਾਂਗੇ। ਤੂੰ ਫਿਰ ਵੱਡੀ ਭੈਣ ਨੂੰ ਇੱਕ ਵਾਰੀ ਪੁੱਛ ਲੈਣਾ ਸੀ, ਉਹ ਕੀ ਕਹਿੰਦੀ?
ਵੱਡੀ ਦੀਦੀ ਨੇ ਅੱਗੇ ਕਿਹੜਾ ਕੁਛ ਮੰਗਿਆ? ਉਹ ਕੁਛ ਮੰਗਦੇ ਥੋੜੀ ਹੈਗੀ, ਜੋ ਦਵੋਗੇ ਉਹਨਾਂ ਨੇ ਲੈ ਲੈਣਾ, ਅੱਗੇ ਕਦੀ ਮੰਗਿਆ ਹੀ ਨਹੀਂ ਉਹਨਾਂ ਨੇ।
ਫਿਰ ਵੀ ਇੱਕ ਵਾਰੀ ਦੁਬਾਰਾ ਫੋਨ ਕਰ ਲਈ, ਫਿਰ ਵੀ ਪੁੱਛ ਲਈ ਉਹਨੂੰ, ਦੀਦੀ ਕੁਛ ਚਾਹੀਦਾ ਤੇ ਦੱਸ ਦਿਓ, ਕਿਉਂਕਿ ਫਿਰ ਉਹਦੇ ਮਨ 'ਚ ਨਾ ਆਵੇ ਕਿ ਅਸੀਂ ਉਹਨੂੰ ਪੰਜੇਬਾਂ ਲੈਤੀਆਂ ਤੇ ਫਿਰ ਇੱਕ ਵਾਰੀ ਫੋਨ ਕਰ ਲਈ।
ਠੀਕ ਹੈ, ਮੈਂ ਦੀਦੀ ਨੂੰ, ਵੱਡੇ ਦੀਦੀ ਨੂੰ ਵੀ ਫੋਨ ਕਰ ਲੈਣੀ। ਛੋਟੀ ਦੀਦੀ ਨੂੰ ਮੈਂ ਕਰ ਹੀ ਲਿਆ, ਵੱਡੇ ਦੀਦੀ ਨੂੰ ਵੀ ਕਰ ਲੈਣੀ ਆ।
ਚੱਲ ਫਿਰ ਮੈਂ ਮਿਲਦਾ ਨਾ ਮੈਨੂੰ ਟਾਈਮ ਤੇ ਫਿਰ ਅਸੀਂ ਹੋ ਕੇ ਆਉਂਦੇ ਬਾਜ਼ਾਰੋਂ, ਕਿਉਂਕਿ ਟਾਈਮ ਸਿਰ ਹੀ ਕੰਮ ਕਰੀਏ।
ਤੁਸੀਂ ਜਾਓ ਫਿਰ ਆਪਣੇ ਕੰਮ ਕਰੋ, ਫਿਰ ਸ਼ਾਮੀ ਚੱਲਦੇ ਬਾਜ਼ਾਰ। ਨਾਲੇ ਜਿਹੜਾ ਕੰਮ ਨਾ ਨਿਬੜ ਜੇ ਨਾ ਟਾਈਮ ਨਾਲ, ਉਹੀ ਚੰਗਾ ਹੁੰਦਾ।
ਚੱਲ ਠੀਕ ਆ, ਫਿਰ ਮੈਂ ਹੋ ਕੇ ਆਉਣਾ ਵਾਂ, ਫਿਰ ਮਿਲਦਾ ਸ਼ਾਮ ਨੂੰ।
ਠੀਕ ਹੈ। ਆ ਗਏ ਤੁਸੀਂ? ਬੜੀ ਜਲਦੀ ਆਏ ਜੇ। ਤੁਸੀਂ ਤੇ ਕਹਿੰਦੇ ਵੀ ਮੈਂ ਸ਼ਾਮ ਨੂੰ ਆਣਾ।
ਆਹੋ ਯਾਰ, ਇੱਕ ਦੋ ਕੰਮ ਮੈਂ ਕਰ ਆਇਆ ਵਾਂ, ਜਿਹੜੇ ਬਾਕੀ ਕੰਮ ਉਹ ਮੈਂ ਕੱਲ ਕਰ ਲਾਂਗਾ, ਤੇ ਨਾਲੇ ਅਸੀਂ ਬਾਜ਼ਾਰ ਜਾਣਾ ਨਾ, ਉਹ ਵੀ ਕੰਮ ਅੱਜ ਨਿਬੇੜ ਹੀ ਲਈਏ।
ਚਲੋ, ਮੈਂ ਤੁਹਾਡਾ ਪਾਣੀ ਲੈ ਕੇ ਆਨੀ। ਪਾਣੀ ਪੀਣਾ?
ਆਹੋ ਚੱਲ, ਪਾਣੀ ਪਹਿਲਾਂ ਪਿਆ ਦੇ।
ਪਾਣੀ ਲਓ।
ਕੀ ਗੱਲ ਆ, ਬੜੀ ਪਰੇਸ਼ਾਨ ਲੱਗਣੀ ਆ?
ਨਹੀਂ ਨਹੀਂ, ਏਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ।
ਯਾਰ ਗੱਲ ਤਾਂ ਹੈਗੀ ਕੋਈ ਨਾ ਕੋਈ। ਸਵੇਰੇ ਤੂੰ ਕਿੰਨੀ ਚੰਗੀ ਭਲੀ ਸੀ, ਕਿਵੇਂ ਹੱਸ ਹੱਸ ਕੇ ਮੇਰੇ ਨਾਲ ਗੱਲਾਂ ਕਰਾਂਦੇ ਸੀ। ਜੇ ਕੋਈ ਹੈਗੀ ਟੈਨਸ਼ਨ ਤੇ ਦੱਸ ਹਾਂ।
ਦਿਨ ਤਿਉਹਾਰ ਆਉਂਦੇ ਆ ਨਾ, ਸਾਰੇ ਲੋਕੀ ਆਪਣੇ ਘਰ ਮਨਾਉਂਦੇ ਨੇ। ਆਪਾਂ ਵੀ ਵੇਖੋ ਕਿੰਨੇ ਚਾਅ ਕਰਨੇ ਆ। ਦੀਦੀਆਂ ਵਾਸਤੇ ਸੂਟ ਲਿਆਂਦੇ, ਵੱਡੀ ਦੀਦੀ ਵਾਸਤੇ ਵੀ ਲਿਆਂਦਾ, ਪੰਜੇਬਾਂ ਲਿਆਂਦੀਆਂ, ਕਿੰਨੇ ਚਾਅ ਕਰਨੇ ਨਾ।
ਤੇ ਯਾਰ ਇਹ 'ਚ ਪਰੇਸ਼ਾਨੀ ਵਾਲੀ ਕਿਹੜੀ ਗੱਲ ਆ? ਜਦੋਂ ਦਿਨ ਤਿਉਹਾਰ ਆਉਂਦਾ ਸਾਰੇ ਚਾਵਾਂ ਨਾਲ ਹੀ ਮਨਾਉਂਦੇ ਆ। ਤੈਨੂੰ ਟੈਨਸ਼ਨ ਲੈਣ ਦੀ ਕਾਹਦੀ ਲੋੜ ਆ? ਕੀ ਗੱਲ ਕੀ ਹੈ, ਮੈਨੂੰ ਪੂਰੀ ਖੁੱਲ ਕੇ ਗੱਲ ਦੱਸ ਨਾ, ਫੇਰ ਹੀ ਮੈਨੂੰ ਪਤਾ ਲੱਗੂਗਾ ਕਿ ਤੂੰ ਕਹਿਣਾ ਕੀ ਚਾਹੁੰਦੀ ਆ।
ਤੁਹਾਨੂੰ ਪਤਾ ਹੀਗਾ ਕਿ ਐਤਕੀ ਮੇਰੇ ਭਰਾ ਨੂੰ ਘਾਟਾ ਕਿੰਨਾ ਪਿਆ ਕਾਰੋਬਾਰ 'ਚ। ਮਸਾਂ ਹੀ ਘਰ ਦਾ ਗੁਜ਼ਾਰਾ ਹੋਣ ਦਿਆ। ਭਾਬੀ ਨੂੰ ਮੈਂ ਫੋਨ ਕੀਤਾ ਸੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ। ਉਹ ਕਹਿੰਦੇ ਸੀ ਕਿ ਤੇਰਾ ਭਰਾ ਨਾ ਬੜੀ ਟੈਨਸ਼ਨ 'ਚ ਰਹਿੰਦਾ ਹੈਗਾ।
ਉਹ ਆਹੋ ਯਾਰ, ਟੈਨਸ਼ਨ 'ਚ ਤੇ ਰਹਿਣਾ ਹੀ ਆ। ਜਦੋਂ ਆਪਣਾ ਇੰਨਾ ਕਾਰੋਬਾਰ ਚੱਲਦਾ ਹੋਵੇ ਤੇ ਹੁਣ ਕਿਸੇ ਕੋਲ ਜਾ ਕੇ ਕੰਮ ਕਰਨਾ ਤੇ ਟੈਨਸ਼ਨ ਤੇ ਆਪੇ ਹੋਣੀ ਆ।
ਨਾਲੇ ਜਿਹਦੇ ਕੋਲ ਕੰਮ ਕਰਦੇ ਨਾ, ਉਹ ਮਸਾਂ ਹੀ ਦਸ ਬਾਰਾਂ ਹਜ਼ਾਰ ਰੁਪਇਆ ਭਰਦਾ, ਤੇ ਘਰ ਦਾ ਗੁਜ਼ਾਰਾ ਥੋੜੀ ਹੁੰਦਾ ਇੰਨੇ ਪੈਸਿਆਂ ਨਾਲ। ਮਹਿੰਗਾਈ ਕਿੰਨੀ ਹੈਗੀ ਨਾ ਅੱਜ ਕੱਲ੍ਹ, ਖਰਚੇ ਨਹੀਂ ਮਾਣ ਹੈਗੇ। ਬੱਚਿਆਂ ਦੇ ਇੰਨੇ ਖਰਚੇ ਹੈਗੇ ਨੇ, ਸਿਲੰਡਰ, ਰਾਸ਼ਨ ਦਾ ਸਮਾਨ, ਕਿੰਨਾ ਘਰ ਦਾ ਸਮਾਨ ਹੁੰਦਾ, ਇਹ 'ਚ ਹੀ ਸਾਰੇ ਖਰਚੇ ਲੱਗ ਜਾਂਦਾ, ਸਾਰਾ ਪੈਸਾ ਤੇ ਇੱਥੇ ਲੱਗ ਜਾਂਦਾ। ਘਰ ਦਾ ਗੁਜ਼ਾਰਾ ਕਰਨਾ ਪਤਾ ਕਿੰਨਾ ਮੁਸ਼ਕਲ ਅੱਜ ਕੱਲ੍ਹ।
ਯਾਰ ਗੱਲ ਤੇ ਤੇਰੀ ਸਹੀ ਆ, ਦਸ ਬਾਰਾਂ ਹਜ਼ਾਰ 'ਚ ਨਹੀਂ ਹੁੰਦਾ ਗੁਜ਼ਾਰਾ, ਪਰ ਕਰ ਵੀ ਕੀ ਸਕਦੇ ਆ ਨਾ, ਮਹਿੰਗਾਈ ਵੀ ਇੰਨੀ ਆ। ਪਰ ਲੋਕੀ ਭਰਦੇ ਨਹੀਂ ਤਨਖਾਹਾਂ ਇੰਨੀਆਂ, ਕਿਸੇ ਦਾ ਸੋਚਦੇ ਨਹੀਂ ਨਾ ਕਿ ਦਸ ਬਾਰਾਂ ਹਜ਼ਾਰ ਨਾਲ ਕਿੱਥੋਂ ਗੁਜ਼ਾਰਾ ਹੋਏ ਨਾ ਘਰ ਦਾ। ਇਹਨਾਂ ਨੂੰ ਤੇ ਰੱਬ ਹੀ ਭੁੱਲਿਆ ਪਿਆ ਲੋਕਾਂ ਨੂੰ।
ਸਹੀ ਗੱਲ ਤੁਹਾਡੀ, ਲੋਕਾਂ ਨੂੰ ਰੱਬ ਭੁੱਲਿਆ ਆ, ਪਰ ਰੱਬ ਨੂੰ ਵੀ ਸੋਚਣਾ ਚਾਹੀਦਾ ਨਾ, ਕਿਉਂ ਉਹਨੇ ਕਿਸੇ ਤੇ ਮਾੜੇ ਦਿਨ ਲਿਆਂਦਾ, ਕਿਉਂ ਇਹੋ ਜਿਹੇ ਦਿਨ ਦਿਖਾਉਂਦਾ ਲੋਕਾਂ ਨੂੰ।
ਯਾਰ ਤੂੰ ਟੈਨਸ਼ਨ ਨਾ ਲੈ, ਤੂੰ ਇਦਾਂ ਕਰ, ਭਾਜੀ ਨੂੰ ਫੋਨ ਕਰ, ਉਹਨਾਂ ਨੂੰ ਕਹਿ ਆਓ ਬਹਿ ਕੇ ਸਲਾਹ ਕਰਦੇ ਹਾਂ, ਕੋਈ ਨਾ ਕੋਈ ਮਸਲਾ ਹੱਲ ਕਰਦੇ ਆ।
ਕੀ ਕਰਾਂਗੇ ਉਹਨਾਂ ਨੂੰ ਫੋਨ ਕਰਕੇ? ਜੇ ਰੱਬ ਨੇ ਹੀ ਉਹਨਾਂ ਬਾਰੇ ਸੋਚਿਆ ਤੇ ਆਪਾਂ ਕੀ ਸੋਚਾਂਗੇ? ਆਪਾਂ ਵੀ ਤੇ ਇਨਸਾਨ ਹੀ ਹੈਗੇ ਆ।
ਯਾਰ ਤੂੰ ਤੇ ਐਵੇਂ ਟੈਨਸ਼ਨ ਲਈ ਜਾਂਦੀ ਆ। ਜਦੋਂ ਮੈਂ ਤੈਨੂੰ ਕਹਿਣਾ ਨਾ ਫੋਨ ਕਰ, ਹਾਂ ਯਾਰ ਕੁਛ ਨਾ ਕੁਛ ਤੇ ਕਰਾਂਗੇ ਹੀ। ਚੱਲ ਜੇ ਨਾ ਕੁਛ ਕਰ ਸਕਾਂਗੇ, ਕਮ ਸੇ ਕਮ ਉਹਨਾਂ ਨੂੰ ਹੌਸਲਾ ਤੇ ਦਵਾਂਗੇ ਜਿਨ੍ਹਾਂ ਨੇ ਇੰਨੀ ਟੈਨਸ਼ਨ ਲਿੱਤੀ ਆ। ਐਵੇਂ ਕੋਈ ਗਲਤ ਮਲਤ ਕਦਮ ਹੀ ਨਾ ਚੁੱਕ ਲੈਣ। ਤੂੰ ਮੇਰੇ ਕਹਿਣ ਤੇ ਇੱਕ ਵਾਰੀ ਫੋਨ ਕਰ।
ਚਲੋ ਠੀਕ ਹੈ, ਮੈਂ ਕਰਦੀ ਫੋਨ।
ਤੂੰ ਨਾ ਅੱਧਾ ਅੱਧਾ ਕੱਪ ਚਾਹ ਬਣਾ ਲਾ।
ਠੀਕ ਹੈ, ਬਣਾ ਲੈਂਦੀ।
ਚੱਲ ਇੱਕ ਮਿੰਟ ਰੁਕ ਜਾ ਯਾਰ।
ਹਮ,
ਭਾਜੀ ਆਉਂਦੇ ਨਾ, ਫਿਰ ਇਕੱਠੇ ਪੀਂਦੇ ਆ।
ਚਲੋ ਠੀਕ ਹੈ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ ਬੱਚਿਆਂ ਦਾ, ਭਾਬੀ ਦਾ ਕੀ ਹਾਲ ਹੈ?
ਹਾਂ, ਸਭ ਠੀਕ ਆ, ਬੱਚੇ ਵੀ ਠੀਕ ਆ, ਭਾਬੀ ਵੀ ਠੀਕ ਆ।
ਅੱਛਾ, ਤੁਸੀਂ ਅੱਜ ਕੰਮ ਤੇ ਨਹੀਂ ਗਏ?
ਕੰਮ ਤੇ ਹੀ ਗਾ ਵਾਂ ਮੈਂ, ਬਾਜ਼ਾਰ ਦੇ ਕੰਮ ਹੀ ਥੋੜੇ ਜਿਹੇ ਉਹ ਕਰਨਾ ਹੈ।
ਅੱਛਾ, ਕਿੱਥੇ ਕੁ ਕਰਕੇ ਗਏ ਜੇ?
ਹਾਂ, ਹੈਗਾ ਤਾਂ ਮੈਂ ਤੁਹਾਡੇ ਘਰ ਲੱਗ ਗਈ ਆ, ਤਰਨਤਾਰਨ ਰੋਡ ਤੇ।
ਅੱਛਾ, ਤੇ ਤੁਸੀਂ ਦਸ ਮਿੰਟ ਆ ਸਕਦੇ ਜੇ ਘਰ?
ਦਸ ਮਿੰਟ ਮੈਂ ਕੰਮ ਤੇ ਵਾਪਸ ਜਲਦੀ ਜਾਣਾ, ਫਿਰ ਬੋਲਣਗੇ ਐਵੇਂ।
ਤੁਸੀਂ ਥੋੜੀ ਦੇਰ ਆ ਜਾਓ ਤੇ ਇਹਨਾਂ ਨਾਲ, ਇਹ ਵੀ ਘਰ ਹੈਗੇ ਨੇ, ਇਹਨਾਂ ਨੂੰ ਤੁਹਾਡੇ ਨਾਲ ਥੋੜਾ ਜਿਹਾ ਕੰਮ ਹੈਗਾ।
ਅੱਛਾ, ਅੱਜ ਘਰੇ ਹੀ ਆ, ਗਿਆ ਨਹੀਂ ਕੰਮ ਤੇ?
ਨਹੀਂ, ਅੱਜ ਕਰ ਗਏ ਨਹੀਂ, ਦਸ ਮਿੰਟ ਆ ਜਾਓ।
ਚੱਲ ਆਉਣਾ ਫਿਰ ਮੈਂ ਦਸ, ਪਰ ਮੈਂ ਰੁਕਣਾ ਨਹੀਂ ਬਹੁਤੀ ਦੇਰ, ਮੈਂ ਜਲਦੀ ਚੱਲ ਜਾਣਾ ਹੈ।
ਠੀਕ ਆ, ਚਲੋ ਆ ਜਾਓ ਫਟਾਫਟ, ਮੈਂ ਤੁਹਾਡੇ ਵਾਸਤੇ ਚਾਹ ਬਣਾ ਲਈ ਅੰਦਰ।
ਚੱਲ ਠੀਕ ਆ, ਗਿਆ।
ਜਲਦੀ ਆ ਜਾਓ।
ਠੀਕ ਠੀਕ।
ਕੀਤਾ ਹੀ ਫੋਨ ਭਾਜੀ ਨੂੰ?
ਕੀਤਾ ਸੀ, ਇੱਥੇ ਹੈਗੇ ਸੀ ਲਾਗੇ, ਕਹਿੰਦੇ ਆਨੇ ਮੈਂ।
ਠੀਕ ਆ।
ਲੋ, ਆ ਹੀ ਗਏ ਜੇ ਭਾਜੀ।
ਹੋਰ ਜਿੰਦਰ?
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਆ? ਅੱਜ ਗਿਆ ਨਹੀਂ ਕੰਮ ਤੇ?
ਹਾਂਜੀ, ਅੱਜ ਨਾ ਥੋੜੇ ਜਿਹੇ ਕੰਮ ਕਰਨਾ ਸੀ ਜ਼ਰੂਰੀ, ਤੇ ਫਿਰ ਚਰਨਜੀਤ ਕਹਿੰਦੀ ਕਿ ਟਾਈਮ ਸਿਰ ਆ ਜਿਓ, ਤੇ ਮੈਂ ਦੋ ਕੁ ਕੰਮ ਕਰ ਆਇਆ ਵਾਂ ਤੇ ਬਾਕੀ ਮੈਂ ਕੱਲ੍ਹ ਤੇ ਪਾਤੇ ਆ, ਤੇ ਅੱਜ ਜਿਹੜੇ ਜ਼ਰੂਰੀ ਸੀ ਤੇ ਫਿਰ ਮੈਂ ਕਿਹਾ ਕਰ ਲਈਏ।
ਪਾਣੀ ਪੀਣਾ ਭਾਜੀ?
ਨਹੀਂ, ਪਾਣੀ ਨਾ ਉਹ ਕਿ ਤੁਹਾਨੂੰ ਦੱਸਣਾ, ਬਾਜ਼ਾਰ ਕੰਮ ਹੀ ਕਿਸੇ ਦਾ, ਉੱਥੋਂ ਫਿਰ ਪਾਣੀ ਪੀ ਆਇਆ ਮੈਂ।
ਹੋਰ ਸੁਣਾਓ ਘਰ ਘਰ ਬਾਰ?
ਘਰ ਬਾਰ ਠੀਕ ਸਭ।
ਭਾਬੀ ਦਾ ਕੀ ਹਾਲ ਹੈ, ਬੱਚੇ ਠੀਕ ਨੇ?
ਹਾਂ, ਠੀਕ ਸਭ। ਉਹ
ਤੁਸੀਂ ਕਿੱਧਰ ਆਏ ਸੀ ਕੰਮ ਤੇ?
ਮੈਨੂੰ ਥੋੜਾ ਜਿਹਾ ਕੰਮ ਸੀ ਉਹਨਾਂ ਦਾ, ਮਾਲਕਾਂ ਦਾ ਹੀ, ਕਹਿੰਦੇ ਕੋਈ ਜ਼ਰੂਰੀ ਕੰਮ ਹੈ।
ਹਾਂ, ਮੈਨੂੰ ਦੱਸਿਆ ਇਹਨੇ ਕਿ ਤੁਸੀਂ ਬੜੇ ਟੈਨਸ਼ਨ 'ਚ ਹੈਗੇ ਜੇ, ਦੱਸੋ।
ਟੈਨਸ਼ਨ ਫਿਰ ਯਾਰ ਹੋ ਹੀ ਜਾਂਦੀ, ਤੈਨੂੰ ਪਤਾ ਹੀ ਆ। ਆਪਣਾ ਕਾਰੋਬਾਰ ਹੀ ਪਹਿਲਾਂ, ਹੁਣ ਕਿਸੇ ਕੋ ਕਰਦਾ ਵਾਂ। ਜੇ ਉਹਦਾ ਘਾਟਾ ਪੈ ਗਿਆ ਤੇ ਲੈਣਾ ਦੇਣਾ ਬੜਾ ਆ। ਟੈਂ
ਦੱਸਣ ਦੇ ਕਿ ਦਸ ਬਾਰਾਂ ਹਜ਼ਾਰ ਰੁਪਈਆ ਹੀ ਦੇ ਦਿੰਦੇ ਬਸ।
ਤਨਖਾਹ ਫਿਰ ਤੈਨੂੰ ਪਤਾ ਭਰਦੇ ਨਹੀਂ ਨਾ ਯਾਰ ਲੋਕੀ। ਮੈਂ ਕਿਹੜਾ ਕੋਈ ਕੰਮ ਸਿੱਖਿਆ ਵਾ, ਆਪਣਾ ਬਿਜ਼ਨਸ ਹੀ ਕੰਮ ਕੋਈ ਸਿੱਖਿਆ ਹੋਵੇ ਹੱਥੀਂ ਤੇ ਚੱਲ ਬੰਦਾ ਉਹ ਕਰ ਲੈਂਦਾ ਵਾ। ਹੁਣ ਫਿਰ ਜਿੰਨੇ ਕੁ ਦਿੰਦੇ ਉਹਨੇ ਨਾਲ ਫਿਰ ਗੁਜ਼ਾਰਾ ਕਰਨਾ ਪੈਂਦਾ।
ਭਾਜੀ, ਜੇ ਤੁਸੀਂ ਦੁਬਾਰਾ ਆਪਣਾ ਕੰਮ ਕਰਨਾ ਹੋਵੇ ਸ਼ੁਰੂ ਤੇ ਉਹਦੇ ਵਿੱਚ ਕੀ ਹਿਸਾਬ ਕਿਤਾਬ ਆ?
ਯਾਰ ਆਪਣਾ ਕੰਮ ਕਿੱਥੇ ਹੋਣਾ? ਆਪਣੇ ਕੰਮ ਵਾਸਤੇ ਪੈਸੇ ਚਾਹੀਦੇ ਆ। ਪੈਸੇ ਮੇਰੇ ਕੋਲ ਕਿੱਥੋਂ ਹੋਣੇ ਆ? ਬਾਰਾਂ ਹਜ਼ਾਰ ਸਾਰੀ ਤਨਖਾਹ ਮਿਲਦੀ ਹੈ, ਉਹਦੇ ਵਿੱਚੋਂ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਵਾ। ਫਿਰ ਲੈਣਾ ਦੇਣਾ ਕਿੰਨਾ ਦੇਣਾ, ਕਰਜ਼ਾ ਮੇਰੇ ਸਿਰ ਤੇ ਆਖਰਾਂ ਦਾ, ਤੇ ਆਪਣਾ ਕੰਮ ਮੈਂ ਕਿੱਥੋਂ ਕਰ ਲੂੰਗਾ ਦੱਸ?
ਨਹੀਂ, ਫਿਰ ਵੀ ਉਸ ਹਿਸਾਬ ਨਾਲ ਵੇਖਿਆ ਜਾਵੇ ਤੇ ਕਿੰਨੇ ਕੁ ਪੈਸੇ ਲੱਗਣਗੇ?
ਮੰਨ ਲਓ ਜੇ ਜ਼ਿਆਦਾ ਨਾ ਵੱਡਾ ਕਰਾਂ, ਥੋੜ੍ਹੀ ਜਿਹੀ ਸ਼ੁਰੂਆਤ ਕਰ ਲਾਂ, ਫਿਰ ਵੀ ਘੱਟੋ ਘੱਟ ਦੋ ਲੱਖ ਰੁਪਏ ਚਾਹੀਦਾ ਮੈਨੂੰ। ਬੜਾ ਮੁਸ਼ਕਲ ਕੰਮ ਯਾਰ, ਕਿੱਥੋਂ ਆਉਣਾ ਯਾਰ। ਹੁਣ ਤੇ ਇਹੋ ਹੀ ਆ ਕਿ ਜਿੰਨੇ ਕੁ ਮਿਲਦੇ ਉਹਦੇ ਵਿੱਚ ਗੁਜ਼ਾਰਾ ਕਰੀ ਜਾਈਦਾ ਵਾ। ਮੈਂ ਘੱਟ ਟੈਨਸ਼ਨ 'ਚ ਆ, ਭਾਬੀ ਤੁਹਾਡੀ ਜ਼ਿਆਦਾ ਟੈਨਸ਼ਨ 'ਚ ਹੁੰਦੀ ਹੈ।
ਭਾਜੀ, ਦੋ ਕੁ ਲੱਖ ਰੁਪਏ ਨਾਲ ਹੋ ਜਾਏਗਾ ਤੁਹਾਡਾ ਕੰਮ ਸਟਾਰਟ?
ਹੋ ਤੇ ਜਾਊਗਾ ਦੋ ਲੱਖ ਦੇ ਨਾਲ, ਸਟਾਰਟਿੰਗ ਬੜੀ ਵਧੀਆ ਹੋ ਜਾਣੀ ਆ। ਤੇ ਬਾਕੀ ਮਿਹਨਤ ਕਰ ਕਰਕੇ ਕੰਮ ਤੇ ਵੈਸੇ ਮੇਰਾ ਚੱਲਿਆ ਹੀ ਹੋਇਆ ਇੱਕ ਹਿਸਾਬ ਦਾ, ਕਿਉਂਕਿ ਸਾਰਾ ਜਿਹੜੇ ਗਾਹਕ ਸੀ ਮੇਰੇ ਪਹਿਲਾਂ ਦੇ ਹੀ ਆ। ਚੱਕਰ ਇਹ ਆ ਕਿ ਮੇਰੇ ਕੋਲ ਹੁਣ ਕੰਮ ਨਹੀਂ ਹੈਗਾ।
ਮੈਂ ਨਾ ਤੁਹਾਨੂੰ ਕੁਛ ਥੋੜ੍ਹੇ ਜਿਹੇ ਪੈਸੇ ਦਿੰਦਾ, ਡੇਢ ਕੁ ਲੱਖ ਰੁਪਈਆ ਹੈਗਾ ਜੇ। ਤੁਸੀਂ ਕੰਮ ਸਟਾਰਟ ਕਰੋ, ਬਾਕੀ ਲੱਖ ਰੁਪਈਆ ਮੈਂ ਤੁਹਾਨੂੰ ਕੱਲ੍ਹ ਦੇ ਦਾਂਗਾ ਕਿ ਜਿਹੜੇ ਘੱਟਦੇ ਉਹ ਕੰਮ ਚਲਾਇਓ ਤੇ ਪੰਜਾਹ ਹਜ਼ਾਰ ਰੁਪਈਆ ਤੁਸੀਂ ਆਪਣੇ ਘਰ ਰੱਖਿਓ ਕਿ ਜਿਹੜੇ ਛੋਟੇ ਮੋਟੇ ਕੰਮ ਦਿਨ ਤਿਉਹਾਰ ਹੈਗਾ ਵਾ ਉਹ ਤੁਸੀਂ ਵੇਖ ਲਿਓ।
ਯਾਰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਮੈਂ ਕਿੱਦਾਂ ਪੈਸੇ ਲਿਆ ਸਕਦਾ? ਮੈਂ ਤਾਂ ਸਗੋਂ ਤੁਹਾਨੂੰ ਦੇਣੇ ਆ, ਉੱਤੋਂ ਰੱਖੜੀ ਆਉਂਦੀ ਆ, ਭਰਾ ਭੈਣਾਂ ਨੂੰ ਦਿੰਦੇ ਆ, ਭੈਣਾਂ ਕੋਲ ਲੈਂਦੇ ਥੋੜ੍ਹੀ ਆ। ਭੈਣਾਂ ਦੇ ਘਰ ਦਾ ਤੇ ਕਹਿੰਦੇ ਪਾਣੀ ਤੱਕ ਨਹੀਂ ਪੀਂਦੇ, ਤੂੰ ਕਹਿੰਦਾ ਮੈਂ ਪੈਸੇ ਲੈ ਲਾਂ ਤੇਰੇ ਕੋਲ?
ਭਾਜੀ, ਮੈਂ ਤੁਹਾਨੂੰ ਵੱਡਾ ਭਰਾ ਸਮਝ ਕੇ ਦਿੱਤੇ ਆ। ਭੈਣ ਭਰਾ ਦੀ ਨਹੀਂ ਕੋਈ ਗੱਲ, ਉਹ ਗੱਲਾਂ ਪੁਰਾਣੀਆਂ ਸੀ, ਭੈਣ ਘਰ ਪਾਣੀ ਨਹੀਂ ਪੀਂਦਾ, ਉਹ ਗੱਲਾਂ ਛੱਡੋ, ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰੋ। ਜੇ ਤੁਹਾਡੇ ਘਰ ਰੋਟੀ ਪੱਕਣ ਲੱਗ ਜੇ ਤੇ ਮੈਨੂੰ ਹੋਰ ਕੀ ਚਾਹੀਦਾ, ਤੁਹਾਡੀ ਭੈਣ ਨੂੰ ਹੋਰ ਕੀ ਚਾਹੀਦਾ।
ਪਰ ਫੇਰ ਵੀ ਯਾਰ ਮੈਂ ਕਿੱਦਾਂ ਲੈ ਲਾਂ ਪੈਸੇ?
ਭਾਜੀ, ਤੁਸੀਂ ਕਿਉਂ ਨਹੀਂ ਪੈਸੇ ਲੈ ਸਕਦੇ? ਹਮੇਸ਼ਾ ਤੁਸੀਂ ਸਾਨੂੰ ਦਿੰਦੇ ਹੀ ਆਏ ਜੇ, ਹਮੇਸ਼ਾ ਹਰ ਰੱਖੜੀ ਤੁਸੀਂ ਸਾਨੂੰ ਦੇ ਕੇ ਤੋਰਿਆ ਵਾ। ਨਾਲੇ ਸਾਰੀ ਉਮਰ ਤੁਸੀਂ ਸਾਨੂੰ ਪਾਲਿਆ। ਲੋਕੀ ਕਹਿੰਦੇ ਨੇ ਮਾਂ ਪਿਓ ਨਾਲ ਪੇਕੇ ਹੁੰਦੇ ਨੇ, ਮਾਂ ਪਿਓ ਦੇ ਜਾਣ ਤੋਂ ਬਾਅਦ ਤੁਸੀਂ ਸਾਨੂੰ ਸਾਂਭਿਆ ਵਾ। ਸਾਡੀ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਤੁਸੀਂ ਪੂਰੀਆਂ ਕੀਤੀਆਂ ਨੇ। ਜੇ ਅਸੀਂ ਅੱਜ ਤੁਹਾਡੀ ਮਦਦ ਨਹੀਂ ਕਰ ਸਕਦੇ ਤੇ ਕੌਣ ਕਰ ਸਕਦਾ, ਦੱਸੋ ਤੁਸੀਂ? ਤੁਸੀਂ ਇਹੋ ਜਿਹੀ ਗੱਲ ਨਾ ਕਹੋ। ਤੇ ਅੱਜ ਮੈਂ ਤੁਹਾਡੀ ਮਦਦ ਕਰਨਾ ਚਾਹੁੰਦੀ ਹਾਂ ਤੇ ਤੁਸੀਂ ਮਨਾ ਨਾ ਕਰੋ।
ਨਾਲੇ ਨਾ ਲੋਕਾਂ ਦੀਆਂ ਗੱਲ ਛੱਡੋ, ਲੋਕੀ ਜੋ ਸੋਚਦੇ ਨਾ ਉਹਨਾਂ ਨੂੰ ਸੋਚ ਲੈਣ ਦਿਓ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਨਾਲੇ ਅਸੀਂ ਘਰ ਘਰ ਜਾ ਕੇ ਥੋੜ੍ਹੀ ਦੱਸਣਾ ਵਾ ਕਿ ਅਸੀਂ ਤੁਹਾਨੂੰ ਪੈਸੇ ਦਿੱਤੇ ਆ। ਤੁਸੀਂ ਆਪਣਾ ਕਾਰੋਬਾਰ ਸੈੱਟ ਕਰੋ, ਜੋ ਕੋਈ ਕਹਿੰਦਾ ਉਹਨੂੰ ਕਹਿ ਲੈਣ ਦਿਓ, ਜੋ ਕੋਈ ਸੋਚਦਾ ਉਹਨੂੰ ਸੋਚ ਲੈਣ ਦਿਓ, ਸਾਨੂੰ ਫਰਕ ਨਹੀਂ ਜੇ ਪੈਂਦਾ।
ਯਾਰ ਤੁਸੀਂ ਕਿਉਂ ਜਿੱਦ ਕਰਨ ਦੇ ਜੇ? ਤੁਸੀਂ ਕਿਉਂ ਮਜਬੂਰ ਕਰਨ ਦੇ ਜੇ ਮੈਨੂੰ? ਮੈਂ ਨਹੀਂ ਲੈ ਸਕਦਾ ਪੈਸੇ, ਸਮਝੋ ਗੱਲ ਨੂੰ।
ਭਾਜੀ, ਮੈਨੂੰ ਪਤਾ ਤੁਸੀਂ ਕੀ ਸੋਚਦੇ ਪਏ ਜੇ, ਤੁਹਾਡੇ ਮਨ 'ਚ ਕੀ ਚੱਲਣ ਦਿਆ। ਕੋਈ ਗੱਲ ਨਹੀਂ, ਜਦੋਂ ਤੁਹਾਡਾ ਕੰਮ ਚੱਲ ਜਾਏਗਾ ਤੁਸੀਂ ਪੈਸੇ ਮੋੜ ਦਿਓ, ਤੁਸੀਂ ਕੰਮ ਤੇ ਸ਼ੁਰੂ ਕਰੋ।
ਪਰ।
ਲੈ ਲਓ ਭਾਜੀ, ਜਿੱਦ ਨਾ ਕਰੋ, ਲੈ ਲਓ। ਤੁਸੀਂ ਕਰੋ ਕੰਮ ਸ਼ੁਰੂ।
ਭਾਜੀ ਛੱਡੋ ਹੁਣ ਗੱਲ ਨੂੰ। ਤੁਸੀਂ ਇਹ ਪੈਸੇ ਲੈ ਜਾਓ ਤੇ ਮਨਾ ਨਾ ਕਰਿਓ ਹੁਣ ਪੈਸੇ, ਤੁਸੀਂ ਇਹ ਪੈਸੇ ਵਰਤੋ।
ਤੁਸੀਂ ਕੰਮ ਸ਼ੁਰੂ ਕਰੋਗੇ, ਰੱਬ ਤੁਹਾਨੂੰ ਭਾਗ ਲਾਏਗਾ। ਜਦੋਂ ਤੁਹਾਡਾ ਜੀ ਕਰੇਗਾ, ਤੁਹਾਨੂੰ ਲੱਗੇਗਾ ਕਿ ਮੇਰਾ ਕੰਮ ਸੈੱਟ ਆ, ਤੁਸੀਂ ਬੇਸ਼ੱਕ ਮੋੜ ਦਿਓ, ਅਸੀਂ ਨਾ ਨਹੀਂ ਕਰਾਂਗੇ।
ਠੀਕ ਹੈ, ਅਸੀਂ ਨਹੀਂ ਨਾ ਕਰਦੇ, ਤੁਸੀਂ ਵਰਤੋ ਪੈਸੇ।
ਜੇ ਅਸੀਂ ਨਾ ਤੁਹਾਡੀ ਬਾਂਹ ਫੜਾਂਗੇ ਤੇ ਕੌਣ ਫੜੇਗਾ? ਕਿੰਨੇ ਕੁ ਚਿਰ ਤੁਸੀਂ ਦਸ ਬਾਰਾਂ ਹਜ਼ਾਰ 'ਚ ਕੰਮ ਕਰੋਗੇ? ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ ਬੱਚਿਆਂ ਦੀ ਕਿੰਨੀਆਂ ਫੀਸਾਂ, ਮਸਾਂ ਹੀ ਗੁਜ਼ਾਰੇ ਆ। ਸਾਰੇ ਘਰ ਦੇ ਜੀ ਕੰਮ ਕਰਨ ਤੇ ਫੇਰ ਕਿਤੇ ਗੁਜ਼ਾਰਾ ਵਾ।
ਨਾਲੇ ਭਾਜੀ ਜ਼ਰੂਰੀ ਥੋੜੀ ਆ ਕਿ ਭਰਾਵਾਂ ਨੇ ਹੀ ਹਰ ਜਗ੍ਹਾ ਮਦਦ ਕਰਨੀ ਹੁੰਦੀ ਹੈ, ਭੈਣਾਂ ਦਾ ਵੀ ਤਾਂ ਫਰਜ਼ ਹੁੰਦੇ ਨੇ ਕਿ ਭਰਾਵਾਂ ਦੀ ਮਦਦ ਕਰੇ। ਕੀ ਗੱਲ, ਭੈਣਾਂ ਦੇ ਕੋਈ ਫਰਜ਼ ਨਹੀਂ ਗੇ? ਜੇ ਭੈਣਾਂ ਆਪਣੇ ਘਰ ਸੌਖੀਆਂ ਨੇ ਤੇ ਭਰਾਵਾਂ ਦੀ ਮਦਦ ਕਰ ਸਕਦੀਆਂ ਨੇ।
ਤੁਹਾਡਾ ਕੰਮ ਚੱਲ ਜੇ, ਇਹ 'ਚ ਸਾਨੂੰ ਹੋਰ ਕੀ ਚਾਹੀਦਾ? ਅਸੀਂ ਸਗੋਂ ਖੁਸ਼ ਹੋਵਾਂਗੇ, ਸਾਨੂੰ ਉਹ ਪ੍ਰਮਾਤਮਾ ਨੇ ਹੋਰ ਦੇਣਾ ਸਗੋਂ। ਕਿਸੇ ਦੀ ਮਦਦ ਕਰਨਾ ਮਾੜੀ ਗੱਲ ਨਹੀਂ ਆ, ਚੰਗੀ ਗੱਲ ਆ। ਤੁਸੀਂ ਇਹ ਪੈਸੇ ਵਰਤੋ, ਜਦੋਂ ਤੁਹਾਡਾ ਮਨ ਕਰੇ ਤੁਸੀਂ ਵਾਪਸ ਦੇ ਦਿਓ।
ਭਾਜੀ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹੈਗੇ ਆ।
ਯਾਰ ਤੁਸੀਂ ਤੇ ਮੈਨੂੰ ਕਰਜ਼ੇ ਥੱਲੇ ਦੱਬਤਾ, ਤੁਸੀਂ ਤੇ ਇਤਿਹਾਸ ਹੀ ਬਦਲਤਾ। ਅੱਜ ਤੱਕ ਸੋਚਿਆ ਸੀ, ਦੇਖਿਆ ਸੀ ਕਿ ਭਰਾਵਾਂ ਦੇ ਸਿਰ ਤੇ ਜ਼ਿੰਮੇਵਾਰੀ ਹੁੰਦੀ ਹੈ ਭੈਣਾਂ ਦੀ, ਹਰ ਕੰਮ ਭਰਾ ਕਰਦਾ, ਕੋਈ ਵੀ ਗੱਲ ਹੋਵੇ ਕਹਿੰਦੇ ਆ ਭਰਾ ਦੀ ਜ਼ਿੰਮੇਵਾਰੀ ਹੈ। ਤੁਸੀਂ ਤੇ ਨਵਾਂ ਹੀ ਇਤਿਹਾਸ ਰਚਤਾ, ਇੱਕ ਗਰੀਬ ਭਰਾ ਦੀ ਬਾਂਹ ਉਹਦੀ ਭੈਣ ਫੜਨ ਦੀ ਹੈ। ਜੇ ਹਰ ਕਿਸੇ ਦੀ ਸੋਚ ਇਦਾਂ ਦੀ ਹੋ ਜੇ ਨਾ ਤੇ ਦੁਨੀਆ ਵਿੱਚ ਖੁਸ਼ੀਆਂ ਖੁਸ਼ੀਆਂ ਹੋਣ, ਕਿਸੇ ਦੇ ਘਰ ਵੀ ਦੁੱਖ ਨਾ ਹੋਵੇ। ਦੁੱਖ ਸੁੱਖ ਆਉਂਦੇ ਆ, ਜੇ ਤੁਹਾਡੇ ਵਰਗੇ ਭੈਣ ਭਰਾ ਸਾਥ ਦੇਣ ਵਾਲੇ ਹੋਣ ਨਾ ਤੇ ਦੁੱਖਾਂ ਦਾ ਟਾਈਮ ਬੜੀ ਆਸਾਨੀ ਨਾਲ ਬਸਰ ਹੋ ਜੇ। ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੇਰੀ ਇਹੋ ਜਿਹੀ ਭੈਣ, ਇਹੋ ਜਿਹਾ ਜੀਜਾ, ਜੀਜਾ ਤੇ ਲੋਕਾਂ ਨੇ ਰਿਸ਼ਤਾ ਬਣਾਇਆ। ਅੱਜ ਮੈਨੂੰ ਪਤਾ ਲੱਗਾ ਕਿ ਜੀਜੇ ਵੀ ਭਰਾ ਹੁੰਦੇ ਆ, ਲੋੜ ਪੈਣ ਤੇ ਆਪਣੇ ਸਾਲਿਆਂ ਨਾਲ ਭਰਾ ਬਣ ਕੇ ਖੜ ਜਾਂਦੇ ਆ, ਉਹਨਾਂ ਦੀਆਂ ਬਾਹਾਂ ਬਣ ਜਾਂਦੇ ਆ।
ਮੇਰਾ ਸਾਰਾ ਬੋਝ ਹੀ ਲਾਤਾ ਤੂੰ। ਅੱਜ ਮੈਨੂੰ ਮਹਿਸੂਸ ਹੋਣ ਡਿਆ ਮੈਂ ਇਕੱਲਾ ਭਰਾ ਨਹੀਂ, ਨਾਲ ਮੇਰੇ ਦੋ ਹੋਰ ਭਰਾ ਹੈਗੇ।
ਉਹ ਗੱਲਾਂ ਗੱਲਾਂ 'ਚ ਨਾ ਮੈਂ ਚਾਹ ਹੀ ਭੁੱਲ ਗਈ। ਭਾਜੀ ਬੈਠੋ, ਮੈਂ ਨਾ ਚਾਹ ਲੈ ਕੇ ਆਉਂਦੀ।
ਚਾਹ ਹੁਣ ਰਹਿਣ ਦੇ, ਮੈਂ ਲੇਟ ਹੋ ਜਾਣਾ, ਮੈਂ ਕੰਮ ਤੇ ਜਾਣਾ ਯਾਰ।
ਬਹਿ ਜਾ, ਪੰਜ ਮਿੰਟ ਹੀ ਲੱਗਣੇ ਆ।
ਚੱਲ ਜਲਦੀ ਲੈ ਆ ਫਿਰ। ਹੈਂ।
ਚਲੋ ਮੈਂ ਬਣਾ ਕੇ ਲਿਆਉਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਠੀਕ ਠਾਕ? ਅੱਜ ਦੀ ਵੀਡੀਓ ਅਸੀਂ ਤੁਹਾਡੇ ਵਾਸਤੇ ਬਣਾਈ ਆ ਕਿ ਜਿਵੇਂ ਇੱਕ ਭਰਾ ਚੱਲਦੇ ਚੱਲਦੇ, ਤੁਹਾਨੂੰ ਪਤਾ ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਉਹਨਾਂ ਦਾ ਕੰਮ ਖਰਾਬ ਹੋ ਜਾਂਦਾ, ਘਾਟਾ ਪੈ ਜਾਂਦਾ ਵਾ ਤੇ ਘਰ ਦੇ ਹਾਲਾਤ ਬਹੁਤ ਹੀ ਉਹਨਾਂ ਦੇ ਨਾਜ਼ੁਕ ਹੋ ਜਾਂਦੇ ਆ। ਘਰ ਦਾ ਜਿਹੜਾ ਗੁਜ਼ਾਰਾ ਹੁੰਦਾ ਮੁਸ਼ਕਿਲ ਨਾਲ ਚੱਲਦਾ ਵਾ ਤੇ ਭੈਣ ਤੇ ਜੀਜਾ ਸੋਚਦੇ ਆ ਕਿ ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਜਿਵੇਂ ਤੁਹਾਨੂੰ ਅਸੀਂ ਵੀਡੀਓ 'ਚ ਵਿਖਾਇਆ ਵਾ, ਤੋਂ ਬੜੇ ਵਧੀਆ ਢੰਗ ਨਾਲ ਉਹਨਾਂ ਦੀ ਹੈਲਪ ਕਰਦੇ ਆ ਤੇ ਮਾੜੇ ਟਾਈਮ ਦੇ ਵਿੱਚ ਉਹਨਾਂ ਦੀ ਬਾਂਹ ਫੜਦੇ ਆ। ਵੀਡੀਓ ਵਿੱਚ ਅਸੀਂ ਇਹ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ, ਮੈਸੇਜ ਕੀਤਾ ਵਾ ਕਿ ਜੇ ਸਾਡਾ ਭੈਣ ਭਰਾ ਕੋਈ ਜ਼ਿੰਦਗੀ ਵਿੱਚ ਚੱਲਦੇ ਆ ਉਤਾਰ ਚੜ੍ਹਾਅ ਵਿੱਚ ਕਿਸੇ ਦੇ ਘਰ ਥੋੜੀ ਦੁੱਖ ਤਕਲੀਫ ਆ, ਅਸੀਂ ਉਹਨਾਂ ਦੀ ਮਦਦ ਕਰ ਦਈਏ ਤੇ ਚਲੋ ਉਹਨਾਂ ਦਾ ਅਸੀਂ ਦੁੱਖ ਵੰਡਾ ਸਕਦੇ ਆ। ਜੇ ਸਾਨੂੰ ਮਹਾਰਾਜ ਨੇ ਇੰਨੀ ਸਮਰੱਥਾ ਬਖਸ਼ੀ ਆ, ਇਸ ਲਾਇਕ ਬਣਾਇਆ ਵਾ ਅਸੀਂ ਕਿਸੇ ਦੀ ਮਦਦ ਕਰ ਸਕੀਏ, ਤੇ ਸਾਨੂੰ ਜ਼ਰੂਰ ਕਰਨੀ ਚਾਹੀਦੀ ਆ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਜਿਹੜੀਆਂ ਵੀਡੀਓ ਆ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ੍ਰੀ ਅਕਾਲ।